ਲਓ ਬਈ ਮਿੱਤਰੋ ਤੇ ਅੱਜ ਆਪਾਂ ਦੀਪ ਨਾਲ ਗੱਲਬਾਤ ਕਰਦੇ ਹਾਂ। ਦੀਪ ਪਤਾ ਨਹੀਂ ਕੀ ਅਚਾਨਕ ਜਾਂਦਾ ਤਾਂ ਹਰਿਆਣੇ 'ਚ ਸੀਗਾ ਪਰ ਪੁੱਠਾ ਮੁੜ ਕੇ ਇਹ ਕੋਟੜੇ ਮੇਲੇ 'ਚ ਭੱਜਿਆ ਆ। ਪਤਾ ਨਹੀਂ ਕੀ ਹੋਇਆ ਇਹਨੂੰ ਵੈਸੇ ਜਿਵੇਂ ਕਹਿੰਦੇ ਨੇ ਹੁੰਦੇ ਵੀ ਅੱਚ ਵੀ ਲੱਗ ਗਈ ਬਈ ਉਹ ਕੰਮ ਹੋ ਗਿਆ ਬਈ ਕਰੰਟ ਲੱਗ ਗਿਆ ਇਹਨੂੰ ਵੀ ਕੀ ਹੋਇਆ ਆਪਾਂ ਗੱਲਬਾਤ ਕਰਦੇ ਹਾਂ ਵੀ ਚੱਕਰ ਕੀ ਹੋ ਗਿਆ ਵੀ ਕਾਹਤੋਂ ਭੱਜਿਆ ਆ ਤੂੰ ਵੀ ਹਰਿਆਣੇ 'ਚ ਜਾਂਦਾ ਜਾਂਦਾ।
ਕਰੰਟ ਲੱਗ ਗਿਆ ਇੱਕ ਤਰ੍ਹਾਂ ਦਾ।
ਸਤਿ ਸ਼੍ਰੀ ਅਕਾਲ ਬਾਈ ਦੀਪ ਕਿਵੇਂ ਆ ਬਾਈ?
ਸਤਿ ਸ਼੍ਰੀ ਅਕਾਲ ਬਾਈ। ਵਧੀਆ ਬਾਈ।
ਫਿੱਟਾਂ ਜਾਵਾਂ?
ਹਾਂ ਬਾਈ।
ਤੇ ਬਈ ਕੀ ਚੱਕਰ ਪੈ ਗਿਆ ਯਾਰ ਜਾਂਦਾ ਹਰਿਆਣੇ ਦੀ ਤੂੰ ਕਾ ਰਿਸ਼ਤੇਦਾਰੀ 'ਚ ਕਹਿੰਦੇ ਕੱਪੜੇ ਕੁੱਪੜੇ ਲਾ ਕੇ ਆਇਆਂਗੇ ਕੀ ਚੱਕਰ ਪੈ ਗਿਆ ਸੀਗਾ?
ਕੱਪੜੇ ਕਾਹਨੂੰ ਪਾਉਣੇ ਦੀ ਜੇ ਤਾਂ ਨਹਾਉਣਾ ਸੀਗਾ।
ਅੱਛਾ ਨਹਾਉਣਾ ਸੀ ਹਲੇ ਚੱਕਰ ਕੀ?
ਹਾਂ, ਪਤਾ ਕੀ ਹੋ ਗਿਆ, ਇਹਨੇ ਬਾਈ ਨੇ ਫੋਨ ਕਰਤਾ ਮੈਨੂੰ ਪਹਿਲਾਂ, ਕਹਿੰਦਾ ਆਪਾਂ ਕੱਟਾ ਪਾਵਾਂਗੇ ਕੋਟੜੇ ਮੇਲੇ ਤੇ।
ਹਾਂ। ਅੱਛਾ।
ਮੈਂ ਕਿਹਾ ਯਾਰ ਛੋਟਾ ਹੈਗਾ, ਇਹ ਨਹੀਂ ਬਰੀਡ ਚ ਆਉਣਾ।
ਠੀਕ ਅੱਛਾ ਬਾਈ। ਠੀਕ ਆ ਬਾਈ।
ਤੇ ਹੁਣ ਇਹਨੇ ਖੁਸ਼ੀ ਹੋ ਗਈ ਵੀ ਐਂ ਭੱਜਿਆ
ਅੱਛਾ ਬਾਈ ਤੇ ਬਾਈ ਨੇ ਫੋਨ ਕਰਤਾ ਵੀ ਕੱਟਾ ਆਪਣਾ ਜਿੱਤ ਗਿਆ।
ਆਇਆ ਮਾਟੇ ਮੜਾ ਉਰੇ ਆਈ।
ਲੈ ਬਾਈ ਚੱਲ ਕੋਈ ਗੱਲ ਨਹੀਂ ਬਾਈ।
ਚੰਗਾ।
ਤੇ ਬਾਈ ਅੱਛਾ ਬਾਈ ਬਾਈ ਨੇ
ਇਹ ਆਪਣੇ ਵਾਲੇ ਝੋਟੇ ਦਾ ਬੱਚਾ ਬਈ, ਤਾਂ ਖੁਸ਼ੀ ਆ।
ਅੱਛਾ ਬਾਈ ਆਪਣੇ ਇਹ ਗੱਲ ਵਿੱਚੋਂ ਇਹ ਹੈਗੀ।
ਡਾਇਰੈਕਟ ਕਰੋ। ਹਾਂ, ਡਾਇਰੈਕਟ ਕ੍ਰੋਸਿੰਗ ਦਾ ਬੱਚਾ 75 77 ਦਾ ਪੋਤਾ ਆਪਣੇ ਵਾਲਾ ਤਾਂ ਝੋਟਾ ਜਿਹੜਾ, ਉਹ 75 77 ਦਾ ਬੱਚਾ।
ਅੱਛਾ ਬਾਈ ਠੀਕ ਆ ਬਾਈ। ਹਾਂਜੀ। ਉਹ ਬੱਚਾ ਉਹਦਾ ਠੀਕ ਆ ਤੇ ਉਹਦਾ ਇਹ ਡਾਇਰੈਕਟ ਕ੍ਰਾਸਿੰਗ ਦਾ ਬੱਚਾ।
ਹਾਂ ਹਾਂ,
ਠੀਕ ਆ ਬਾਈ ਤੇ ਬਾਈ ਪਹਿਲਾਂ ਤਾਂ ਮੁਬਾਰਕ ਆ ਤੈਨੂੰ ਦੇਖ ਲਾ।
ਤੈਨੂੰ ਵੀ ਬਾਈ ਬਹੁਤ ਬਹੁਤ ਆ।
ਹਾਂ, ਧੰਨਵਾਦ ਬਾਈ।
ਤੇ ਸਭ ਤੋਂ ਪਹਿਲਾਂ ਤਾਂ ਇਹਨੂੰ ਤੇ ਇਹਦੇ ਡੈਡੀ ਨੂੰ ਜਿਨ੍ਹਾਂ ਨੇ ਸਾਂਭਿਆ।
ਹਾਂ, ਇਹਨੂੰ ਹਾਂ ਬਾਈ ਇਹਨਾਂ ਨੂੰ ਇਹ ਬਾਈ ਪਿਓ ਪੁੱਤਾਂ ਨੂੰ ਇਹਨਾਂ ਨੂੰ ਮੁਬਾਰਕਾਂ ਬਾਈ। ਤੇ ਆਹ ਦੇਖ ਸਕਦੇ ਹੋ ਤੁਸੀਂ ਸਰਟੀਫਿਕੇਟ ਲਈ ਖੜਾ ਤੇ ਇਹ ਵੀ ਪੂਰਾ ਖੁਸ਼ ਆ ਮੁੰਡਿਆਂ ਤੋਂ। ਹੈ ਬਾਈ? ਲੈ ਫਿਰ ਇਹ ਤੋਂ ਵੀ ਗੱਲਬਾਤ ਕਰਦੇ ਤੂੰ ਐਂ ਦੱਸ ਫਿਰ ਮੱਝਾਂ ਮੁੱਝਾਂ ਕਰੇ ਤੂੰ ਹੀ ਸਾਂਭਦਾ?
ਹਾਂ,
ਹਾਂਜੀ।
ਅੱਛਾ ਬਾਈ ਫਿਰ ਤਾਰ ਤੂੰ ਤਾਂ ਹੀ ਚੋਂਦਾ ਹਲੇ ਤੂੰ?
ਚੋਲਾਂ ਨਾਲ
ਤਾਰ ਚੋ ਲੈਂਦਾ ਤੂੰ ਕਿੰਨੀ ਉਮਰ ਆ ਤੇਰੀ?
ਲੈਂਦਾ ਪੰਗੇ
ਹੈਂ?
ਤੇ ਉਮਰ ਕਿੰਨੀ ਹੈ ਤੇਰੀ ਕਿੰਨੇ ਸਾਲਾਂ ਦਾ?
ਤੇਰਾਂ ਜੀ।
13 ਸਾਲਾਂ ਦਾ ਧਾਰ ਚੋ ਲੈਂਦਾ ਹੈ। ਅੱਛਾ ਫਿਰ ਦੁੱਧ ਫਿਰ ਇਹਨੂੰ ਤੂੰ ਜਗਾਉਣਾ ਸੀਗਾ? ਕਿੰਨਾ ਦੁੱਧ ਛੱਡਦਾ ਤੀ?
ਚੋਂਦਾ ਨਹੀਂ, ਇਹ ਚੋਣ ਨਹੀਂ ਦਿੰਦਾ, ਘਰੇ ਲੜਦਾ।
ਅੱਛਾ ਜੀ ਲੜਦਾ ਫਿਰ ਘਰੇ ਹੈ। ਸਾਰਾ ਦੁੱਧ ਇਹਨੂੰ ਛੱਡ ਦਿੰਦਾ ਸੀ।
ਇੱਕ ਥਣ ਚੋਂਦੇ ਨੇ, ਉਹ ਵੀ ਚਾਹ ਖਾਤਰ।
ਅੱਛਾ ਬਾਈ ਤੇ ਸਾਰਾ ਦੁੱਧ ਇਹਨੂੰ ਹੈ। ਕਿੰਨਾ ਦੁੱਧ ਇਹਦੀ ਮਾਂ ਥੱਲੇ ਦੁੱਧ ਕਿੰਨਾ?
ਸਤਾਰਾਂ ਲੀਟਰ ਹੈ ਜੀ।
17 ਲੀਟਰ ਜੇ ਇਹਨੂੰ ਦਿੰਦਾ। ਗਾਲਾਂ ਫਿਰ ਘਰੋਂ ਫੁੱਲ ਪੈਂਦੀਆਂ ਤੈਨੂੰ ਵੀ ਇਸ ਨੂੰ ਜਗਾਈ ਜਾਂਦਾ।
ਨਾ ਨਾ, ਕੋਈ ਨਹੀਂ ਗਾਲਾਂ ਦਿੰਦਾ, ਬਸ ਇਹਦੀ ਚੱਲਦੀ ਹੈ, ਸਰਦਾਰ ਬੰਦਾ।
ਹਾਂ ਅੱਛਾ ਇਹਦੇ ਅੱਛਾ ਬਾਈ ਠੀਕ ਆ ਠੀਕ ਆ ਰੋਹ ਆ ਘਰੇ।
ਹੂੰ।
ਠੀਕ ਆ ਬਾਈ ਤੇ ਫਿਰ ਬਾਈ ਗਾਹਾਂ ਹੋਣੇ ਤਾਂ ਤੂੰ ਅੱਜ ਤਾਂ ਜਿੱਤ ਗਿਆ। ਅੱਜ ਖੁਸ਼ੀ ਪੂਰੀ ਆ। ਫਿਰ ਸਕੂਲ 'ਚ ਜਾ ਕੇ ਰੌਲਾ ਪਾਏਗਾ ਵੀ ਮੈਂ ਜਿੱਤ ਕੇ ਆਇਆ ਮੇਲਾ।
ਉਹਦਾ ਪਤਾ ਹੀ ਲੱਗਣਾ ਬਾਈ। ਇਹ ਰੱਖ ਪੁੱਤ।
ਹਾਂ ਜਦੋਂ ਵੀ ਵੀਡੀਓ ਪਾ ਗਿਆ ਤਾਂ ਪਤਾ ਆਪ ਹੀ ਲੱਗ ਜਾਣਾ ਮਾਸਟਰਾਂ ਮੈਡਮਾਂ ਨੂੰ।
ਹਾਂ,
ਤੇ ਤੇ ਬਈ ਫਿਰ ਗਾਹਾਂ ਜਾ ਕੇ ਫਾਰਮ ਕਰਨਾ ਕਿ ਕੋਈ ਨੌਕਰੀ ਵਾਲੇ ਚੱਕਰਾਂ 'ਚ ਪੈਣਾਗਾ?
ਇਹਦਾ ਫਾਰਮ ਹੀ ਕਰੂਗਾ ਜਿਹੜੇ ਹਿਸਾਬ ਤੇ ਇਹਦੀ ਰੁਚੀ ਆ।
ਫਾਰਮ ਇਹਨੂੰ ਮੈਂ ਇਹਦਾ ਕਰ ਦਿੰਦੇ ਗੱਲ ਕਿਵੇਂ ਕਰੇਗਾ ਫਿਰ?
ਅੱਸੀ ਨੰਬਰ ਆਉਂਦੇ ਵੀਰੇ ਅੱਸੀ ਪਰਸੈਂਟ ਨੰਬਰ ਆਉਂਦੇ।
ਅੱਛਾ ਬਾਈ ਨੰਬੀ ਪੜ੍ਹਾਈ 'ਚ ਵੀ ਵਧੀਆ ਹੈ।
ਪੜ੍ਹਾਈ 'ਚ ਬਹੁਤ ਹੁਸ਼ਿਆਰ ਆ ਜੀ।
ਦੋਨੇ ਕੰਮ ਕਰਦਾ ਵੀ ਐ ਨਹੀਂ ਹੈਗਾ ਵੀ ਕੱਲਾ ਵੀ ਪਸ਼ੂਆਂ ਕਣੀ ਧਿਆਨ ਹੈਗਾ।
ਸਾਰੇ ਪੱਖੋਂ ਹੀ ਹੁਸ਼ਿਆਰ ਆ ਜੀ।
ਠੀਕ ਆ ਬਾਈ ਤੇ ਫਾਰਮ ਹੀ ਕਰਨਾ ਫਿਰ ਹੈ। ਬਰੀਡ ਤੇ ਕੰਮ ਸ਼ੁਰੂ ਕਰਤਾ ਤੈਂ ਫਿਰ? ਲਓ ਬਈ ਮੁੰਡੇ ਦੀ 13 ਕੁ ਸਾਲ ਦੀ ਉਮਰ ਆ ਤੇ ਬਰੀਡ ਤੇ ਕੰਮ ਆ ਜਿਹੜਾ ਇਹਨੇ ਹੁਣੀ ਤੋਂ ਸ਼ੁਰੂ ਕਰਤਾ ਤੇ ਨੌਲੇਜ ਹੋਣੀ ਜਿਹੜੀ ਇਹਨੂੰ ਸ਼ੁਰੂ ਹੋ ਗਈ ਹੁਣ ਤੇ ਮੇਲਿਆਂ 'ਚ ਜਿੱਤਣ ਲੱਗ ਗਿਆ। ਹੁਣ ਇਹਨੇ ਅੱਜ ਹਾਂਜੀ।
ਇਹਦੇ ਡੈਡੀ ਨੇ ਇੱਕ ਗੱਲ ਕਹੀ ਤੀ, ਕਹਿੰਦਾ ਝੋਟੀਆਂ ਲਿਆਉਣੀਆਂ ਨੇ ਚੰਗੀਆਂ ਲੱਭ ਕੇ ਤੇ ਕ੍ਰੋਸਿੰਗ ਵੀ ਉਸੇ ਤੋਂ ਕਰਾਉਣੀਆਂ ਨੇ ਤਾਂ ਤੋਂ ਆਪਣੇ ਵਾਲੇ ਨਹੀਂ।
ਅੱਛਾ ਬਾਈ ਕ੍ਰਾਸਿੰਗ ਉੱਥੇ ਹੀ ਜਾਣੀ ਆ। ਲਓ ਬਾਈ ਨਾ ਬਾਈ ਜਦੋਂ ਫਿਰ ਯਾਰ ਬੰਦੇ ਨੂੰ ਪ- ਬਾਈ ਮੇਲਾ ਕਿੰਨਵੀਂ ਵਾਰੀ ਲੜਿਆ ਤੈਂ?
ਹਾਂ, ਆਪਣੇ ਵਾਲੇ ਸਾਹਣ ਦੀ ਹੋਊ।
ਤੂੰ ਦੱਸ।
ਪਹਿਲੀ ਵਾਰੀ।
ਪਹਿਲੀ ਵਾਰੀ ਮੇਲਾ ਲੜ ਪਹਿਲੀ ਵਾਰੀ ਜਿੱਤ ਗਏ। ਤੇ ਉਮੀਦ ਹੈਗੀ ਤੀ ਤੂੰ ਘਰੋਂ ਆਇਆਗਾ?
ਹਾਂਜੀ।
ਹੈਗੀ ਦੀ ਪੂਰੀ ਹੈ? ਚਲੋ ਬਾਈ। ਐ ਹਾਂ।
ਸਾਹਣ ਦੇਖ ਆਪਣਾ ਗਾ ਤੇ ਬਾਈ ਨਾ ਇੰਨੀ ਕਾ ਐਡ ਆਪ ਕਰਦਾ ਵੀ ਉਸੇ ਤੋਂ ਕ੍ਰਾਸ ਕਰਾਓ।
ਅੱਛਾ ਬਾਈ, ਆਪ ਵੀ ਬਾਈ ਐਡ ਕਰਦਾ ਪਿੰਡ 'ਚ।
ਹਾਂ ਮੈਂ ਕਦੇ ਨਹੀਂ ਕਿਹਾ।
ਠੀਕ ਆ ਬਾਈ।
ਹਾਂ।
ਠੀਕ ਆ ਠੀਕ ਆ ਬਾਈ। ਤੇ ਲਓ ਬਾਈ, ਹੁਣ ਆਪਾਂ ਬਾਈ ਨਾਲ ਹੀ ਗੱਲਬਾਤ ਕਰਦੇ ਆਂਗੇ।
ਲਓ ਜੀ ਹੈ?
ਇਹ ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਆ ਬਾਈ?
ਵਧੀਆ ਵੀਰੇ।
ਕੀ ਕੀ ਨਾਮ ਆ ਬਾਈ ਆਪਣਾ?
ਮੇਰਾ ਲਖਵਿੰਦਰ ਸਿੰਘ ਹੈ ਜੀ।
ਲਖਵਿੰਦਰ ਸਿੰਘ ਨਾਮ ਆ ਹੈ ਬਾਈ। ਪਿੰਡ ਕਿਹੜਾ ਆ ਜਾਂਦਾ ਆਪਣਾ?
ਪਿੰਡ ਕੋਟ ਦੁੰਨਾ ਜੀ।
ਪਿੰਡ ਕੋਟ ਦੋਨਾ ਆ ਗਿਆ। ਤੇ ਬਾਈ ਕੱਟੀ ਆਪਣੀ ਫਸਟ ਆਈ ਹੈਗੀ।
ਕੱਟਾ।
ਆ ਕੱਟਾ ਸੱਚ, ਸੌਰੀ ਮੈਂ ਗਲਤ ਕਹਿ ਗਿਆ, ਕੱਟਾ ਆਪਣਾ ਫਸਟ ਆਇਆ।
ਛੇਵੇਂ ਨੰਬਰ ਤੇ ਆਈ ਹੈ।
ਛੇਵੇਂ ਨੰਬਰ ਤੇ ਆ ਗਈ ਹੈ ਬਾਈ। ਤੇ ਬਾਈ ਖੁਸ਼ੀ ਕਿੰਨੀ ਕਾ?
ਬਹੁਤ ਵਧੀਆ ਜੀ।
ਤੇ ਬਈ ਦੀਪ ਵਾਲੇ ਝੋਟੇ ਤੋਂ ਇੰਨਾ ਕਿਵੇਂ ਇੰਪ੍ਰੈਸ ਹੋਇਆ ਫਿਰਦਾ ਕਿ ਨਹੀਂ ਉਹ ਕੋਈ ਆਪਾਂ ਕਹਿੰਦੇ ਵੀ ਟੂਣਾ ਕਰਾ ਰੱਖਿਆ ਵੀ ਤੇ ਹੱਲਦਾ ਹੀ ਨਹੀਂ ਹੈ ਕਿਸੇ ਪਾਸੇ।
ਨਹੀਂ ਵੀਰੇ ਚੰਗਾ ਸਾਹਣ ਹੈਗਾ। ਬਹੁਤ ਚੰਗਾ ਸਾਹਣ ਹੈਗਾ।
ਅੱਛਾ ਬਾਈ, ਸਾਹਣ ਚੰਗਾ। ਤੇ ਬਾਈ ਫੀਸ ਫਿਰ ਕਿੰਨੀ ਲੈਂਦਾ?
ਫੀਸ ਆਪਾਂ ਤਾਂ ਪੰਜ ਸੌ
ਨਾ ਮਾਤਰੀ
ਆਪਾਂ ਤਾਂ
ਲੈਂਦਾ ਬਈ ਨਾ
ਹਵਾ ਯਾਰੀ ਦੋਸਤੀ ਆ।
ਨਾ ਮਾਤਰੀ ਆ, ਚਲੋ ਤੁਹਾਡੇ ਨਾਲ ਤਾਂ ਯਾਰੀ ਦੋਸਤ ਹੈ।
ਪੰਜ ਸੌ ਲੈਂਦਾ ਬਾਈ।
ਦੀਪ ਬਾਈ ਉਹ ਫੀਸ ਕਿੰਨੀ ਰੱਖੀ ਹੋਈ ਆ?
ਫੀਸ ਵੀਰੇ ਯਾਰ ਬੰਦਾ ਦੇਖ ਕੇ ਆ।
ਅੱਛਾ।
ਤੇ ਜਿਵੇਂ ਤਾਂ ਕੋਈ ਆਪਦੇ ਆਪ ਦੇ ਜੇ ਠੀਕ ਆ ਨਹੀਂ ਆਪਾਂ 500 ਰੁਪਿਆ 700 ਰੁਪਿਆ ਆਮ ਜੀ ਫੀਸ।
ਠੀਕ ਆ ਬਾਈ। ਅੱਛਾ, ਪੰਜ ਸੱਤ ਸੌ ਨਾਲ ਟੀਕੇ ਵਾਲੇ ਰੇਟ ਹੀ ਪੈਂਦੀ ਆ।
ਹਾਂ ਜੀ ਹਾਂ।
ਨਾਲੇ ਫਿਰ ਟੀ ਦੋ ਵਾਰਾ ਕ੍ਰੋਸਿੰਗ ਆ ਬਾਈ।
ਦੋ ਵਾਰਾਂ ਕ੍ਰਾਸਿੰਗ ਦਿੰਦੇ ਆ। ਹਾਂਜੀ।
ਠੀਕ ਆ ਬਾਈ। ਤੇ ਲਾਉਂਦਾ ਲੂੰਦਾ ਪੂਰੀ ਵਧੀਆ ਮੈਂ ਦੇਖਿਆ ਹੋਇਆ ਬਾਈ ਉਹ ਚੀਜ਼ ਦੀ, ਹਾਂ ਕੋਈ ਹੈ ਨਹੀਂਗਾ।
ਦੇਖਿਆ ਤਾਂ
ਤੇ ਫਿਰ ਬਈ ਇਹ ਉੱਥੇ ਤੂੰ ਲੈ ਕੇ ਗਿਆ ਫਿਰ ਉੱਥੇ ਬਾਈ, ਜਿਵੇਂ ਤੁਹਾਡਾ ਬਾਈ 2-3 ਕਿਲੋਮੀਟਰ ਦਾ ਫਰਕ ਹੈਗਾ ਪਿੰਡ ਦਾ, ਉੱਥੇ ਫਿਰ ਬਈ ਕਿਵੇਂ ਤੋਰ ਤੁਰ ਕੇ ਲੈ ਜਾਂਦੇ ਹੋ?
ਹਾਂ ਜੀ ਹਾਂ ਮੱਝ ਲੈ ਕੇ। ਹਾਂ ਜੀ ਹਾਂ। ਤੋਰ ਕੇ ਲੈ ਜਾਂਦੇ ਆ ਵੀਰੇ।
ਖੁੱਲੀ ਛੁੱਟੀ ਏ ਝੋਟਾ ਵੀ ਲੈ ਜਾਂਦੇ ਨੇ।
ਅੱਛਾ, ਇਹ ਝੋਟਾ ਵੀ ਲੈ ਜਾਂਦੇ ਨੇ ਬਈ, ਤਵਾਰੀ ਆ ਬਾਈ ਹੋਰਾਂ ਤੇ ਪੂਰੀ।
ਬਹੁਤ ਹਾਂ ਬਾਈ।
ਦਸ ਦਸ ਸਾਲਾਂ ਤੋਂ ਬਹੁਤ ਪਿਆਰ ਆ ਜੀ ਇਹ ਪਰਿਵਾਰ ਨਾਲ।
ਨਹੀਂ ਬਾਈ, ਇੱਕ ਗੱਲ ਯਾਰ ਸਮਝ ਨਹੀਂ ਵੀ। ਅੱਛਾ ਬਾਈ, ਲੰਬੀ ਲਿਹਾਜ਼ ਆ ਪੁਰਾਣੀ।
ਹਾਂ ਜੀ ਹਾਂ।
ਠੀਕ ਆ ਬਾਈ। ਤੇ ਜਿਵੇਂ ਬਾਈ ਬਾਈ ਦੀਪ ਦੱਸੀ ਜਾਂਦਾ ਸੀਗਾ ਵੀ ਕਹਿੰਦਾ ਵੀ
ਇਹ ਤਾਂ ਦਸਵੀਂ ਅੱਠਵੀਂ ਦਸਵੀਂ ਚ ਪੜ੍ਹਦਾ ਸੀ ਉਦੋਂ ਪਹਿਲਾਂ ਦੀ ਮੇਰੀ ਲਿਹਾਜ਼ ਆ ਤੇ ਡੈਡੀ ਨਾਲ।
ਅੱਛਾ ਬਾਈ, ਇਹ 8ਵੀਂ 10ਵੀਂ ਸੀਗਾ।
ਹਾਂ ਉਦੋਂ ਪਹਿਲਾਂ ਤਾਂ ਮੈਂ
ਠੀਕ ਆ ਬਾਈ। ਉੱਥੇ ਵੀ ਵਾਹ ਵਾਸਤਾ ਪਿਆ ਹੋਇਆ ਨਾ ਇਹ ਟੱਬਰ ਨਾਲ ਆਪਾਂ ਕਹਿ ਲਈਏ।
ਹਾਂ ਜੀ ਹਾਂ ਦਵਾਈਆਂ ਦੀ ਦੁਕਾਨ ਆ ਜੀ।
ਹੂੰ।
ਤੇ ਬਈ ਜਿਵੇਂ ਦੀਪ ਕਹਿੰਦਾ ਸੀਗਾ ਵੀ ਕਹਿੰਦਾ ਵੀ ਬਾਈ ਕਹਿੰਦਾ ਵੀ ਮੈਂ ਝੋਟੀਆਂ ਲਿਆਉਣੀਆਂ ਨੇ ਹੋਰ ਚੰਗੀਆਂ ਖਰੀਦ ਕੇ, ਕ੍ਰਾਸ ਕਹਿੰਦਾ ਫੇਰ ਉੱਥੇ ਹੀ ਕਰਾਉਣੀਆਂ ਨੇ।
ਹਾਂ ਜੀ ਹਾਂ। ਉੱਥੇ ਹੀ ਕਰਾਵਾਂਗੇ ਜੀ।
ਅੱਛਾ ਬਾਈ, ਬਾਈ ਰਿਕਾਰਡ ਉਹਦਾ ਬਾਈ ਜਿਵੇਂ ਹੁਣ ਉਹਦੀਆਂ ਧੀਆਂ ਆਈਆਂ ਨੇ ਦੁੱਧ ਤੇ ਆਪਣੇ ਝੋਟੇ ਦੀਆਂ।
ਹਜੇ ਬਈ ਉਹਦੀਆਂ ਧੀਆਂ ਐਂ ਲਾ ਲਾ ਵੀ ਸੁਨੱਖਪਣ ਚ ਤਾਂ ਆ ਗਈਆਂ।
ਅੱਛਾ, ਬਿਊਟੀ ਜੀ ਤਾਂ ਜਿੱਤਣ ਲੱਗ ਗਈਆਂ।
ਹਜੇ ਉਹ ਐ ਵੀ ਕਨਸੀਵ ਹੋਣ ਲੱਗ ਗਈਆਂ ਉਹ ਜਿਵੇਂ
ਅੱਛਾ, ਕਣਸੀ ਹਲੇ ਵੀ ਉਮਰ ਛੋਟੀ ਆ, ਉਮਰ ਕਿੰਨੀ ਕਾ ਬਾਈ ਝੋਟੇ ਦੀ ਆਪਣੇ ਦੀ?
ਉਮਰ ਉਹ ਬਈ 4.5 ਸਾਲ ਦੇ ਕਰੀਬ ਆ।
ਸਾਢੇ ਕੁ ਚਾਰ, ਫਿਰ ਤਾਂ ਨਿਆਣੀ ਉਮਰ ਦਾ ਹੀ ਆ।
ਨਿਆਣਾ ਹੀ।
ਕਿੰਨੇ ਦੰਦ ਹੋ ਗਿਆ ਬਾਈ ਉਹ?
ਉਹ ਦੰਦਾਂ 'ਚ ਤਾਂ ਨਹੀਂ ਬਈ ਦੇਖਿਆ ਆਪਾਂ ਵੀ 4.5 ਸਾਲ ਉਮਰ ਉਹਦੀ ਹੋਊਗੀ।
ਦੰਦਾਂ 'ਚ ਦੇਖਿਆ ਬਸ ਉਮਰ ਸਾਢੇ ਚਾਰ ਸਾਲ ਹੋ ਗਈ।
ਆਪਾਂ ਲਿਆਏ ਸੀ ਉਹ 7 ਮਹੀਨਿਆਂ ਦਾ।
ਛੇ ਕੁ ਦੰਦ ਹੋਣਾ ਬਾਈ। ਹਾਂ, ਛੇ ਨਹੀਂ ਚਲੋ ਵੱਧ ਹੋਊਗਾ, ਹੋ ਸਕਦਾ ਵੀ ਚਲੋ ਵੀ ਉਮਰ ਹਲੇ ਵੀ ਛੋਟੀ ਹੋਆ।
ਬਾਕੀ ਦੰਦਾਂ ਦਾ ਆਪਾਂ ਨੂੰ ਭੇਤ ਨਹੀਂ। ਹਾਂ 4.5 ਸਾਲ ਦੇ ਕਰੀਬ ਉਹਦੀ ਉਮਰ ਆ।
ਵੀ ਆਪਾਂ ਕਹਿ ਲਈਏ ਵੀ ਆਉਂਦੇ ਸਾਲ ਡੇਢ ਸਾਲ ਤੱਕ ਰਿਜ਼ਲਟ ਮਿਲ ਜੂਗਾ ਆਪਾਂ ਨੂੰ ਵੀ ਦੁੱਧ ਕਿੰਨਾ ਕੱਢਦੀਆਂ ਨੇ।
ਹਾਂ ਰਿਜ਼ਲਟ ਮਿਲ ਜੂ। ਇੱਕ ਹੋਰ ਚੀਜ਼ ਹੈ ਨਾ ਬਾਈ ਸਾਡੇ ਪਿੰਡ ਇੱਕ ਐਡੇ ਐਡੇ ਸਿੰਘਾਂ ਵਾਲੀ ਮੈਂ ਕ੍ਰੋਸ ਕਰਾਈ ਸੀ।
ਅੱਛਾ ਬਾਈ, ਏਡੇ ਸਿੰਘ ਵਾਲੀ।
ਹਾਂ ਐ ਮਤਲਬ ਉਹਦੇ ਹੋਰ ਹੀ ਸਿੰਘ ਜੇ ਸੀ।
ਅੱਛਾ ਅੱਛਾ ਜੀ, ਇੰਨਾ ਫਰਕ ਆ ਯਾਰ।
ਐ ਸਿੰਘ ਆਇਆ ਕੱਟੀ ਦਾ। ਜਮਾ ਜੈਡ ਬਲੈਕ ਕੱਟੀ।
ਠੀਕ ਆ ਬਾਈ, ਕਿਆ ਬਾਤ ਹੈ।
ਹਾਂ।
ਨਹੀਂ ਯਾਰ ਬਾਈ, ਇੱਕ ਤਾਂ ਆਪਣੇ ਲਵੇ ਦੇਖੋ ਸਾਹਣ ਵਧੀਆ ਹੈਗਾ, ਇੱਕ ਉਹਦੀ ਰੱਖਦੀ ਫੀਸ ਜਾਇਜ਼ ਆ।
ਹਾਂ ਬਾਈ।
ਜੇ ਆਪਾਂ ਟੀਕਾ ਭਰਾਉਣੇ ਆ ਡਾਕਟਰ ਤੋਂ,
ਜੈ ਹਾਂ।
ਹਾਂਜੀ।
ਪਹਿਲੀ ਗੱਲ ਤਾਂ ਟੀਕਿਆਂ ਦੇ ਵਿੱਚ ਡੁਪਲੀਕੇਸੀ ਇੰਨੀ ਹੈਗੀ।
ਕੋਈ ਤਜਰਬਾ ਹੀ ਨਹੀਂ ਹੈਗਾ। ਇੱਥੇ ਮੈਂ ਮੇਲੇ ਤੇ ਹੀ ਫਿਰਦਾ ਸੀਗਾ ਵੀ ਜਿਹੜੇ ਬਈ ਬੰਦਿਆਂ ਲਵੇ ਆਪਦੇ ਲਵੇ ਝੋਟੇ ਰੱਖੇ ਹੋਏ ਨੇ, ਕਹਿੰਦੇ ਅਸੀਂ ਉਹਨਾਂ ਤੋਂ ਸੀਮਨ ਲੈਂਦੇ ਆ, ਕਹਿੰਦੇ ਬੱਚਿਆਂ ਦਾ ਹੀ ਨਹੀਂ ਪਤਾ ਲੱਗਦਾ ਯਾਰ ਵੀ ਕਹੇ ਜਿਹੇ ਆ ਰਹੇ ਨੇ, ਵੀ ਬਹੁਤ ਨਾਮੀ ਜਿਹੇ ਝੋਟੇ ਨੇਗੇ ਵੀ ਆਪਾਂ ਚਲੋ ਨਾਮ ਕਾਹਨੂੰ ਲੈਣਾਗਾ।
ਹਾਂ। ਆਪ- ਆਪਣਾ ਤਾਂ ਬਾਈ ਝੋਟਾ ਦੇਖ ਕੇ ਡਾਇਰੈਕਟ ਕ੍ਰੋਸ ਕਰਾਓ ਨਾ ਕੋਈ ਸੀਮਨ ਆ।
ਹਾਂ ਹਾਂ, ਨਹੀਂ ਉਹੀ ਗੱਲ ਕਰਦੇ ਆ ਨਾ ਬਈ ਬਈ ਬੰਦਾ ਟੀਕਾ ਭਰਾਉਂਦਾ ਪਹਿਲਾਂ ਬਈ, ਟੀਕੇ ਤੇ ਬੰਦਾ ਪੈਸੇ ਦਿੰਦਾ, ਪੰਜ ਸੱਤ ਸੌ ਤੋਂ ਘੱਟ ਡਾਕਟਰ ਭਰਦੇ ਨਹੀਂ ਹੈਗੇ।
ਆਪਣੇ ਕੋਲੇ ਐਵੇਂ ਗੱਪ ਮਾਰੀਏ ਹਨਾ। ਹੂੰ। ਹਾਂਜੀ ਹਾਂ।
ਡਾਕਟਰਾਂ ਨੂੰ ਚਾਹੇ ਪੰਜ ਦਾ ਮਿਲਦਾ ਚਾਹੇ ਪੰਜਾਹ ਦਾ ਮਿਲਦਾ ਬਾਈ, ਉਹਨਾਂ ਨੇ ਪੰਜ ਸੱਤ ਸੌ ਆਪਦੀ ਦਿਹਾੜੀ ਬਈ ਕੱਢਣੀ ਆ।
ਹੂੰ। ਬਾਕੀ ਇੱਕ ਕੁਆਲਿਟੀ ਹੋਰ ਦੇਖੀ ਆ ਆਈ 20ਵਾਂ 21ਵਾਂ ਕੱਟਾ।
ਹਾਂ ਬਈ। ਅੱਛਾ ਬਈ,
ਹਾਂ ਉਹਦਾ ਬਾਕੀ ਸਾਰੀਆਂ ਕੱਟੀਆਂ ਨੇ।
ਅੱਛਾ ਬਈ, ਵੀਹ ਇੱਕੀ ਕੁ ਕੱਟ ਆਪਾਂ ਕਹਿ ਲਈਏ ਵੀ 80% ਕੱਟੀਆਂ ਆਉਂਦੀਆਂ ਨੇ।
ਹਾਂ।
ਠੀਕ ਆ ਬਈ, ਇਹ ਵੀ ਠੀਕ ਆ, ਨਹੀਂ ਸੈਕਸਡ ਲਵਾਈ ਜਾਂਦੇ ਨੇ ਲੋਕ,
ਬਾਕੀ ਇਹਦੇ ਕੋਲ ਦੋ ਤਿੰਨ ਮੱਝਾਂ ਪਹਿਲਾਂ ਸੂਈਆਂ ਨੇ ਕੱਟੀਆਂ ਦਿੱਤੀਆਂ ਨੇ ਉਹਨਾਂ ਨੇ।
ਉਹਨਾਂ ਨੇ ਵੀ ਕੱਟੀਆਂ ਦਿੱਤੇ ਨੇ ਵੀ ਤਿੰਨ ਬਾਅਦ ਇੱਕ ਕੱਟਾ ਦਿੱਤਾ।
ਆਹ ਕੱਲਾ ਕੱਟਾ ਹਨਾ ਇਹ ਕੱਲਾ ਕੱਟਾ।
ਨਹੀਂ ਆ ਵੀ ਠੀਕ ਹੈਗਾ ਬਈ। ਬਈ ਪੂਰੇ ਸੰਤੁਸ਼ਟ ਹੋ ਫਿਰ ਮੇਲੇ 'ਚੋਂ?
ਹਾਂ ਹਾਂ।
ਤੇ ਬਈ ਧਨੌਲੇ ਮੇਲਾ ਆ ਰਿਹਾ, ਧਨੌਲੇ ਮੇਲੇ ਤੇ ਪਾਉਂਗੇ?
ਜਿਵੇਂ ਕਹੂ ਦੀਪ ਆਪਾਂ ਉਵੇਂ
ਪਾਵਾਂਗੇ।
ਅੱਛਾ, ਗਾਈਡੈਂਸ ਇਹਦੀ ਚੱਲਦੀ ਆ, ਇਹਦੇ ਹਿਸਾਬ ਨਾਲ ਚੱਲਦਾ ਹੈ ਬਈ।
ਕਰ ਲਾਂਗੇ। ਹਾਂ ਜੀ ਹਾਂ।
ਨਾ ਬਈ ਹੁਣ ਅੱਜ ਤਾਂ ਪੂਰਾ ਚੌੜਾ ਹੋਇਆ ਫਿਰਦਾ ਦੀਪ, ਇਹਨੂੰ ਲੈ ਕੇ ਚੱਲਦੇ ਤੋਂ ਲੈਂਦੇ ਆ ਬਈ।
ਹੋਣਾ ਬਾਈ ਹੋਣਾ।
ਹੁਣ ਦਾ ਹੱਕ ਵੀ ਬਣਦਾ ਯਾਰ, ਆਪਾਂ ਨੇ ਮਿਹਨਤ ਕਰੀ ਆ ਬਈ, ਤੈਂ ਦੇਖ ਲੈ 4.5 ਸਾਲ ਸਾਹਮਣੇ ਆ ਯਾਰ, ਖੁਰਾਕ ਪਾਈ ਆ ਉਹਨੂੰ, ਐਡਾ ਸਾਹਣ ਬਣਾਇਆਗਾ, ਉਦੋਂ ਬਾਅਦ ਜਾ ਕੇ ਅੱਜ ਤੇਰੀ ਮਿਹਨਤ ਨੂੰ ਫਲ ਲੱਗ ਗਿਆ ਕਿਉਂਕਿ ਬੱਚੇ।
ਹਾਂ। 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 ਮੇਰੇ ਕੋਲੇ ਵੀ ਐਤਕੀ ਰਿਜ਼ਲਟ ਉਹਦਾ ਆਉਣਾ ਸੀ ਇੱਕ ਦੋ ਮਈਆਂ ਮੇਰੀਆਂ ਖਰਾਬ ਹੋ ਗਈਆਂ।
ਅੱਛਾ ਬਈ,
ਨਹੀਂ ਮੇਲੇ ਤੇ ਆਪਾਂ ਵੀ ਬਰੋਬਰ ਹੋਣਾ ਸੀ।
ਠੀਕ ਆ ਬਈ, ਠੀਕ ਆ।
ਹਾਂ ਗੱਲ ਕਰ ਪਰਮਾਤਮਾ ਦੀ ਕਰੋਪੀ ਤੋਂ ਆਪਾਂ ਹਨਾ।
ਹਾਂ ਹਾਂ ਬਈ, ਚਲੋ ਉਹ ਤਾਂ ਵੀ ਪਰਮਾਤਮਾ ਦੀ ਆ ਬਈ, ਖਰਾਬ ਹੋਣਾ ਜਾਂ ਕੰਸੀਵ ਕੁਛ ਵੀ ਆ ਲਾ ਲਓ।
ਬਾਕੀ ਆ ਮੈਨੂੰ ਲੱਗਦਾ ਸਾਰੇ ਕੱਟਾਂ ਚੋਂ ਛੋਟਾ ਇਹੀ ਸੀਗਾ ਹਨਾ।
ਹਾਂ ਜੀ।
ਹਾਂ ਬਈ,
ਸਾਰਿਆਂ ਚੋਂ ਛੋਟਾ ਇਹ ਸੀ।
ਸਾਰਾ ਇਹ ਬਈ 6 ਮਹੀਨੇ ਵਾਲੀ ਕੈਟਾਗਰੀ ਚ 0 ਤੋਂ 6 ਮਹੀਨੇ ਵਾਲੀ ਚ,
ਇਹ 45 ਦਿਨਾਂ ਦਾ ਹਜੇ ਬਾਈ।
ਪੰਤਾਲੀ।
ਇਹ ਹਲੇ 45 ਦਿਨਾਂ ਡੇਢ ਮਹੀਨੇ ਦਾ ਕੱਟਾ ਹੈਗਾ।
ਹਾਂ।
ਤੇ ਉਹਦੇ ਵਿੱਚ ਲਾ ਲਓ ਬਈ, ਇਹ ਆਪਣੀ ਪਹਿਲਾਂ ਵੀ ਗੱਲ ਹੋ ਰਹੀ ਸੀ ਵੀ 3 ਤੋਂ 6 ਮਹੀਨੇ, 0 ਤੋਂ 3 ਵਾਲੀ ਕੈਟਾਗਰੀ ਹੋਣੀ ਚਾਹੀਦੀ ਆ,
ਬਾਕੀ ਬਾਈ ਜਿਹੜਾ ਡਾਇਰੈਕਟ ਕ੍ਰੋਸਿੰਗ ਦਾ ਰਿਜ਼ਲਟ ਉਹਦਾ ਅਲੱਗ ਹੀ ਹੋਊ।
ਉਹ ਤਾਂ ਅਲੱਗ ਹੋ ਗਈ ਬਈ। ਉਹੀ ਆਪਾਂ ਜਿਵੇਂ ਗੱਲ ਆਪਣੀ ਵਿਚਾਲੇ ਰਹਿ ਗਈ ਬਈ, ਜਿਵੇਂ ਹੁਣ ਟੀਕੇ ਨੇ ਉਹਨਾਂ ਦੇ ਵਿੱਚ ਪਤਾ ਹੀ ਨਹੀਂ ਬਈ ਆਪਾਂ ਨੂੰ ਕਿਹਦੇ ਸੀਮਨ ਹੈਗਾ, ਉਹ ਹੁਣ ਸਾਹਮਣੇ ਆਪਾਂ ਨੂੰ ਪਤਾ ਤਾਂ ਹੈਗਾ ਯਾਰ ਬਈ ਉਹ ਝੋਟੇ ਦਾ।
ਸਹੀ ਆ ਬਾਈ ਸਹੀ ਆ।
ਹਾਂ ਜੀ।
ਇਹ ਆਮ ਆਪਾਂ ਕਹੀਏ ਵੀ ਆਮ ਕਿਸਾਨ ਦੇ ਘਰੋਂ
ਹਾਂ, ਆਮ ਕਿਸਾਨ ਦੇ ਘਰੋਂ ਜਿਹੜਾ, ਹਾਂ ਜਿਹੜੀ ਮਾਂ ਗੀ ਉਹ ਵੀ ਆਮ ਕਿਸਾਨ ਤੇ ਆਮ ਖੁਰਾਕ ਤੇ, ਝੋਟਾ ਜਿਹੜਾ ਉਹ ਵੀ ਆਮ ਕਿਸਾਨ ਦੇ ਘਰੇ ਆਗਾ ਬਾਈ।
ਆਮ ਝੋਟੇ ਕੋਲੋਂ। ਬਾਕੀ ਝੋਟੇ ਦੀ ਵੀਡੀਓ ਤੇਰੇ ਚੈਨਲ ਤੇ ਪਈ ਆ।
ਹਾਂ ਬਾਈ, ਬਾਕੀ ਝੋਟੇ ਦੀ ਵੀਡੀਓ ਆ ਸ਼ਾਰਟ ਆਪਣੇ ਚੈਨਲ ਦੇ ਉੱਤੇ ਪਿਆ ਗਾ ਤੇ ਹਾਂ ਵੀਡੀਓ ਆਪਣੇ ਲਈ ਪਈਆਂ ਨੇ, ਬਸ ਬਈ ਮੈਨੂੰ ਪਾਉਣ ਦਾ ਹੀ ਨਹੀਂ ਟਾਈਮ ਹੈਗਾ।
ਬਾਕੀ ਵੀਡੀਓ ਵੀ ਪਾ ਦੀ ਉਹਦੀਆਂ ਤੇਰੇ ਕੋਲੇ ਪਈਆਂ ਨੇ। ਆਏ ਹਾਏ ਆਏ।
ਆਪਾਂ ਵੀ ਬਸ ਬਈ ਵੀਡੀਓ ਆਪਾਂ ਹੁਣ ਦੁਬਾਰੇ ਵੀ ਜਾਵਾਂਗੇ ਦੀਪ ਕੋਲੇ ਚੈਨਲ ਤੇ ਆਪਾਂ ਪਾ- ਪਾਵਾਂਗੇ ਵੀਡੀਓ।
ਹਾਂ।
ਤੇ ਠੀਕ ਹੈ ਜੀ ਦੋਸਤੋ, ਧੰਨਵਾਦ ਜੀ।
ਠੀਕ ਹੈ ਧੰਨਵਾਦ।